ਗੁਰਦੇਵ ਕਹਿੰਦੇ, ਭਾਈ ਜੈਤਿਆ, ਕੱਲਾ ਆ ਗਿਆ ਏਂ ਸੀਸ ਲੈ ਕੇ ਗੁਰਾਂ ਦਾ, ਹੋਰ ਸਿੱਖ ਕਿੱਥੇ ਨੇ ਮੇਰੇ? ਤੇ ਭਾਈ ਜੈਤਾ ਜੀ ਕਹਿੰਦੇ ਸੀ, ਮਹਾਰਾਜ, ਰੂਪ ਰੇਖਾ ਕੀ ਹੈ ਤੁਹਾਡੇ ਸਿੱਖਾਂ ਦੀ? ਕੋਈ ਪਹਿਚਾਣ ਹੋਵੇ ਤੇ ਦੱਸਾਂ ਵੀ ਕਿੰਨੇ ਸਨ, ਕਿੰਨੇ ਦੌੜ ਗਏ। ਸਾਰੇ ਤੇ ਇੱਕੋ ਜਿਹੇ ਲੱਗਦੇ ਨੇ। ਉਸ ਦਿਨ ਗਰਜ ਕੇ ਕਲਗੀਧਰ ਨੇ ਆਖਿਆ ਸੀ, ਐਸਾ ਸਿੰਘ ਸਾਜਾਂਗਾ, ਅੱਜ ਤੁਹਾਨੂੰ ਵੀਹ ਹਜ਼ਾਰ ਦਿੱਲੀ ਦੇ ਸਿੱਖਾਂ ਵਿੱਚੋਂ ਇੱਕ ਨਹੀਂ ਨਾ ਲੱਭਾ। ਇਹ ਕੱਲਾ ਲੱਖਾਂ ਚੋਂ ਪਹਿਚਾਣਿਆ ਜਾਇਆ ਕਰੇਗਾ, ਛੁਪਾਇਆਂ ਛਿਪੇਗਾ ਨਹੀਂ।